ਖਾਲਸਾ ਜੀ ਉੱਠੀਏ, ਅਮਨ ਪਸੰਦ ਤਰੀਕੇ ਦੇ ਨਾਲ ਰੋਜ਼ ਆਪਾਂ ਕੁਛ ਨਾ ਕੁਛ ਕਰੀਏ ਕਿ ਇਹ ਸਰਕਾਰ ਪੰਜਾਬ ਦੀ ਤੇ ਸੈਂਟਰ ਦੀ, ਤੁਹਾਨੂੰ ਪਤਾ ਸਾਡੀ ਕੌਮ ਦੇ ਉੱਤੇ ਨਵਾਂ ਸੰਕਟ ਪਾਤਾ ਹੈ ਮੋਦੀ ਨੇ ਤੇ ਇਹਦੀ ਸਰਕਾਰ ਦੇ ਵਜ਼ੀਰਾਂ ਨੇ ਨਵੀਂ ਪਾਲਿਸੀ ਬਣਾਈ ਹੈ ਕਿ ਜਿਹੜਾ ਵੀ ਸਿੱਖ ਆਜ਼ਾਦੀ ਖਾਲਿਸਤਾਨ ਦੀ ਗੱਲ ਕਰੂਗਾ, ਮੋਦੀ ਕਹਿੰਦਾ ਪਹਿਲਾਂ ਸਰਕਾਰਾਂ ਸੀ ਜਿਹੜੇ ਸਿੱਖ ਇਹੋ ਜਿਹੀ ਗੱਲ ਕਰਦੇ ਸੀਗੇ ਤੇ ਬਾਹਰ ਦੇ ਮੁਲਕਾਂ ਨੂੰ ਨੱਸ ਜਾਂਦੇ ਸੀ, ਉਹਨਾਂ ਦੇ ਪਿੱਛੇ ਉਹ ਸਰਕਾਰਾਂ ਨੂੰ ਰਿਪੋਰਟਾਂ ਭੇਜਦੇ ਸੀਗੇ। ਕਹਿੰਦਾ ਹੁਣ ਨਹੀਂ, ਹੁਣ ਨਹੀਂ। ਉਹ ਯਾਰ ਮੋਦੀ ਵਰਗਾ ਤਾਂ ਇਹ ਹੈ ਕਿ ਕਹੇ ਕਿ ਹੁਣ ਨਹੀਂ, ਉਹ ਤੁਹਾਨੂੰ ਸ਼ਰਮ ਨਹੀਂ ਆਉਂਦੀ? ਕਹਿੰਦਾ ਅਬ ਹੁਣ ਹਮ ਜਹਾਂ ਵੀ ਕੋਈ होता है किसी देश में, हम उसको गोली मरवाते हैं, ਜ਼ਹਿਰ ਦਵਾਤੇ हैं। ਇਸ ਪਾਲਿਸੀ ਦੇ ਤਹਿਤ ਕੈਨੇਡਾ ਦੇ ਵਿੱਚ ਆਪਣੇ ਨਿੱਜਰ ਨੂੰ, ਹਰਦੀਪ ਸਿੰਘ ਨਿੱਜਰ ਨੂੰ ਮਾਰਤਾ, ਰਿਪੂਦਮਨ ਸਿੰਘ ਮਲਿਕ ਨੂੰ ਮਾਰਤਾ, ਸੁਖਦੂਲ ਸਿੰਘ ਨੂੰ ਮਾਰਤਾ। ਵਲਾਇਤ ਦੇ ਵਿੱਚ, ਬਰਤਾਨੀਆ ਦੇ ਵਿੱਚ ਅਵਤਾਰ ਸਿੰਘ ਖੰਡੇ ਨੂੰ ਜ਼ਹਿਰ ਦੇ ਕੇ ਮਾਰਤਾ। ਉਹਦੇ ਮਾਤਾ ਇੱਥੇ ਆਏ ਹੋਏ ਆ। ਧੰਨ ਹੈ ਉਹ ਜਿਹੜੇ ਇਸੀ ਪੀੜ ਨੂੰ ਬਰਦਾਸ਼ਤ ਕਰੀ ਜਾਂਦੇ ਆ। ਜਿੱਥੇ ਵੀ ਪੰਥ ਦਾ ਇਕੱਠ ਹੁੰਦਾ ਉੱਥੇ ਆਉਂਦੇ ਆ। ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਮੈਂ ਕਿਹਾ ਇਹਨਾਂ ਦੀ ਵੀ ਫੋਟੋ ਅਕਾਲ ਤਖਤ ਦੇ ਅਜਾਇਬ ਘਰ ਚ ਲੱਗਣੀ ਚਾਹੀਦੀ ਆ। ਫਿਰ ਜੇ ਸਾਧ ਸੰਗਤ ਜੀ ਤੁਸੀਂ ਵੋਟ ਪਾਓਗੇ ਤਾਂ ਫਿਰ ਸਾਨੂੰ ਮਿੰਨਤਾਂ ਤਰਲੇ ਤਾਂ ਨਹੀਂ ਕਰਨੀ ਪੈਣੀ, ਸਿੱਧੇ ਤੁਹਾਡੇ ਕੰਮ ਹੋਣਗੇ, ਬੱਚੇ ਲਾਇਕ ਬਣਨਗੇ, ਗਰੀਬਾਂ ਨੂੰ ਉਠਾਇਆ ਜਾਊਗਾ, ਗੁਰਦੁਆਰੇ ਇੱਕ ਕਰ ਦਾਂਗੇ, ਮੜੀਆਂ ਇੱਕ ਕਰ ਦਾਂਗੇ, ਜਿਹੜੀ ਕੌਮ ਫੁੱਟੀ ਪਈ ਹੈ ਉਸ ਨੂੰ ਜੋੜ ਦੇਵਾਂਗੇ।
ਫਿਰ ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਨੂੰ ਮਾਰਤਾ, ਲਖਬੀਰ ਸਿੰਘ ਰੋਡੇ ਨੂੰ ਮਾਰਤਾ, ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਮਾਰਤਾ ਤੇ ਸਾਡੇ ਪੰਜਾਬ ਦੇ ਵਿੱਚ ਮੂਸੇਵਾਲੇ ਨੂੰ ਮਾਰਤਾ। ਦੱਸੋ ਫਿਰ ਜੇ ਤਾਕਤ ਦਿਓਗੇ ਤਾਂ ਹੀ ਕੁਝ ਕਰਾਂਗੇ। ਐਵੇਂ ਅਸੀਂ ਏਡੇ ਕਮਲੇ ਤਾਂ ਨਹੀਂ ਕਿ ਭਖਦੀ ਅੱਗ ਦੇ ਵਿੱਚ ਛਾਲ ਮਾਰ ਦਈਏ, ਕਰੀਏ ਕੱਖ ਨਾ। ਤੁਹਾਡੀ ਸਹਿਮਤੀ ਚਾਹੀਦੀ ਹੈ, ਤੁਹਾਡਾ ਸਹਿਯੋਗ ਚਾਹੀਦਾ ਹੈ।
ਬੋਲੇ ਸੋ ਨਿਹਾਲ।
ਇਹ ਸਾਰੀਆਂ ਚੀਜ਼ਾਂ ਤੁਹਾਡੀਆਂ। ਰਾਜ ਤੁਹਾਡੇ ਜੁੱਤੀਆਂ ਨੂੰ ਛੂੰਹਦਾ, ਪਰ ਤੁਸੀਂ ਉਹਨੂੰ ਛਿੱਤਰ ਮਾਰਦੇ ਹੋ। ਤੇ ਇਹ ਜਿਹੜੇ ਬੰਦੇ ਆਪਣੇ ਤੋਂ ਖੋਹ ਕੇ ਲੈ ਜਾਂਦੇ ਹੋ, ਉਹਨਾਂ ਨੂੰ ਵੀ ਤੁਸੀਂ ਅਪਣਾਉਂਦੇ ਹੋ।